ਅਜਿਓਸ ਰਾਜੀ ਐਗਜ਼ਿਟ ਪੋਲ ਆ ਰਹੇ ਆ। ਭਾਜਪਾ ਨੂੰ ਜਾਂਦੀਆਂ ਸੀਟਾਂ ਦਿਖਾਈਆਂ ਜਾ ਰਹੀਆਂ। ਜੋ ਇੰਡੀਆ ਗਠਜੋੜ ਹੈ ਉਹਨੂੰ ਘੱਟ ਸੀਟਾਂ ਮਿਲਣੀਆਂ ਲੱਗੀਆਂ ਕਿਸ ਤਰੀਕੇ ਦੇ। ਦੇਖੋ ਜਿਹੜੇ ਬੰਦੇ ਐਗਜ਼ਿਟ ਪੋਲ ਦੇ ਰਹੇ ਨੇ ਮੋਸਟਲੀ ਉਹ ਬੰਦੇ ਨੇ ਜਿਨ੍ਹਾਂ ਭਾਜਪਾ ਤੋਂ ਬਹੁਤ ਵੱਡੇ ਫਾਇਦੇ ਨਹੀਂ ਲਏ। ਤੇ ਐਂਡਲੇ ਮੂਵਮੈਂਟ ਦਾ ਕੁਝ ਇਦਾਂ ਹੀ ਕਰਨਗੇ। ਪਹਿਲੇ ਵੀ ਤੁਸੀਂ ਦੇਖ ਲਓ ਜਦਦੇ ਵੀ ਸਰਕਾਰਾਂ ਬਣੀਆਂ ਨੇ ਅੱਜ ਵੀ ਇੰਡੀਆ ਦੇ ਵਿੱਚ ਜਿਹੜੀਆਂ ਐਨਟੀ ਬੀਜਪੀ ਬਣੀਆਂ ਨੇ ਐਗਜ਼ਿਟ ਪੋਲ ਤੇ ਕਦੀ ਵੀ ਉਹਨਾਂ ਦਾ ਅੱਕ ਚ ਦਿੱਤਾ। ਸੋ ਇਹ ਤੇ ਉਹਨਾਂ ਦਾ ਡਰ ਉਹਨਾਂ ਦਾ ਭੈਅ ਹੀ ਅਸਲੀ ਹੁਣ ਰਿਜ਼ਲਟ ਜਿਹੜਾ ਬੰਦ ਹੈ। ਮਸ਼ੀਨਾਂ ਦੇ ਵਿੱਚ ਆਪਾਂ ਉਹਦੀ ਵੇਟ ਕਰਨੀ ਚਾਹੀਦੀ ਹੈ ਐਗੂਟ ਪੋਲ ਕਹਾਂ 100% ਹਰ ਇੱਕ ਮੰਦਰ ਨੂੰ ਪੁੱਛ ਲੈਂਦਾ ਉਹਦਾ ਟ੍ਰੈਂਡ ਹੈ ਔਰ ਦੂਜੀ ਗੱਲ ਹੈ ਕਿ ਉਹਨਾਂ ਨੇ ਜਿਸ ਜਿਹੜੇ ਉਹਨਾਂ ਦੇ ਹੱਕ 'ਚ ਰਹੇ ਨੇ ਉਹਨਾਂ ਹੁਣ ਉਹਨਾਂ ਦੇ ਹੱਕ 'ਚ ਲਾਸਟ ਮੂਮੈਂਟ ਤੱਕ ਤੇ ਉਹਨਾਂ ਨੂੰ ਦਿਖਾਉਣਗੇ ਨਾ ਭਈ ਅਸੀਂ ਤੇ ਦਿਖਾਤਾ ਲੋਕੀ ਨਹੀਂ ਮੰਨੇ ਪੁੱਛ ਕੀ ਕਰੀਏ ਇੰਡੀਆ ਲਾਈਨ ਦੀ ਸਰਕਾਰ ਬਣੂਗੀ 4 ਤਰੀਕ ਨੂੰ ਜਿੱਥੇ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਵੀ ਕਹਿ ਜਾ ਰਿਹਾ ਹੈ ਕਿ ਅਗਰ 4 ਤਰੀਕ ਨੂੰ ਨਤੀਜੇ ਆnde ਤੇ ਕੱਲੋ ਘਰਾ ਦਿਵਸ ਦੇ ਮੱਧ ਨੇ ਜਰ ਉਸ ਦਿਨ ਜਸ਼ਨ ਨਾ ਮਨਾਇਆ ਜਾਂ ਤੁਸੀਂ ਕਿਸ ਤਰ੍ਹਾਂ ਦੇਖੋ ਬਿਲਕੁਲ ਜਿਹੜਾ ਕੋਈ ਮਤਲਬ ਹੁਣ ਇੱਚ ਅਲੱਗ ਅਲੱਗ ਹੈਗੇ ਜਿਵੇਂ ਸਿੱਖ ਨਹੀਂ ਮਨਾਉਣਗੇ ਉਹਦੇ ਸੋ ਠੀਕ ਹੈ ਜੇ ਦੂਜੀ ਕਮਿਊਨਿਟੀ ਬਣਾ ਬਣਾਈਗੇ ਉਹਨੂੰ ਕਿਵੇਂ ਕਰ ਸਕਦੇ ਅਸੀਂ ਹੁਣ ਜਿਵੇਂ ਕੋਈ ਕੋਈ ਹੋਰ ਕਮਿਊਨਿਟੀ ਦੇ ਬੰਦੇ ਆ ਸਾਰੇ ਨਹੀਂ ਰੋਕੇ ਜਾ ਸਕਦੇ ਬਟ ਅਸੀਂ ਇਹ ਕਵਾਂਗੇ ਵੀ ਬਿਲਕੁਲ ਨਾ ਕਰਨ ਜੇ ਜੇਦਾ ਕਿਉਂਕਿ ਕੌਮ ਦੇ ਜੇਦਾ ਅਸੀਂ ਕਵਾਂਗੇ ਸਾਡੇ ਅੰਦਰ ਤੋਂ ਨਹੀਂ ਹੋਊਗਾ ਬਟ ਜੇ ਕੋਈ ਲੋਕ ਆ ਜਾਂਦਾ ਹੈ ਕੋਈ ਕਮਿਊਨਿਟੀ ਦਾ ਜਾਂ ਕੋਈ ਭਾਵਕ ਹੋ ਕੇ ਆ ਜਾਂਦਾ ਉੰਨੇ ਕੁ ਉਹਦਾ ਤੇ ਕੁਝ ਵੀ ਨਹੀਂ ਅਸੀਂ ਕਿਸੇ ਨੂੰ ਕਹਿ ਸਕਦੇ ਕਿਉਂਕਿ ਇਹ ਦੇ ਮਾਹੌਲ ਸਾਰੇ ਦੇਸ਼ 'ਚ ਇੱਕੋ ਜਿਹਾ ਹੋਣਾ ਵਾ ਸੋ ਅਸੀਂ ਟਰਾਈ ਕਰਾਂਗੇ ਵੀ ਇਹ ਕੰਮ ਲਾ ਹੋਵੇ ਠੀਕ